ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਬਟਾਲਾ, ਤਹਿਸੀਲ ਕੰਪਲੈਕਸ ਦਾ ਕੀਤਾ ਉਦਘਾਟਨ। ਸ਼ੈਰੀ ਕਲਸੀ ਵੱਲੋਂ ਕੀਤਾ ਗਿਆ ਮੁੱਖ ਮੰਤਰੀ ਦਾ ਧੰਨਵਾਦ। C M ਮਾਨ ਵੱਲੋਂ B J P ਉੱਪਰ ਸਾਧੇ ਗਏ ਤਿੱਖੇ ਨਿਸ਼ਾਨੇ, ਕਿਹਾ B J P ਹਰੇਕ ਚੀਜ਼ ਹਥਿਆਉਣਾ ਚਾਹੁੰਦੀ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਵੀ ਗੱਲਾਂ ਕੀਤੀਆਂ ਸਾਂਝੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਬਟਾਲਾ ਪਹੁੰਚੇ, ਜਿੱਥੇ ਉਹਨਾਂ ਵੱਲੋਂ ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਪ੍ਰੈਸ ਕਾਨਫਰੰਸ ਕਰਦਿਆਂ ਦੱਸਿਆ ਕਿ ਇਸ ਤਹਿਸੀਲ ਕੰਪਲੈਕਸ ਬਣਨ ਨਾਲ ਇਲਾਕੇ ਦੇ ਪਿੰਡਾਂ ਅਤੇ ਸ਼ਹਿਰ ਵਾਸੀਆਂ ਨੂੰ ਵੱਡਾ ਲਾਭ ਪਹੁੰਚੇਗਾ, ਜਿੱਥੇ ਇੱਕ ਹੀ ਛੱਤ ਥੱਲੇ ਸਾਰੇ ਅਧਿਕਾਰੀ ਮਿਲਣਗੇ ਅਤੇ ਹਰੇਕ ਵਿਅਕਤੀ ਦਾ ਇੱਕ ਹੀ ਕੰਪਲੈਕਸ ਵਿੱਚ ਕੰਮ ਹੋਵੇਗਾ। ਇਸ ਮੌਕੇ C M ਮਾਨ ਵੱਲੋਂ B J P ਉੱਪਰ ਤਿੱਖੇ ਨਿਸ਼ਾਨੇ ਸਾਧੇ ਗਏ। ਪੀਯੂ ਦੇ ਮਾਮਲੇ 'ਚ C M ਮਾਨ ਨੇ B J P ਨੂੰ ਲੰਮੇ ਹੱਥੀਂ ਲਿਆ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਵੀ ਕਰਾਏ ਗਏ ਸਮਾਗਮਾਂ ਦੀ ਜਾਣਕਾਰੀ ਸਾਂਝੀ ਕੀਤੀ। ਐਮਐਲਏ ਸ਼ੈਰੀ ਕਲਸੀ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ C M ਮਾਨ ਨਾਲ ਐਮਐਲਏ ਸ਼ੈਰੀ ਕਲਸੀ ਤੋਂ ਇਲਾਵਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਬਲਬੀਰ ਸਿੰਘ ਪੰਨੂ, ਸੇਵਾ ਜਗਰੂਪ ਸਿੰਘ ਸੇਖਵਾਂ ਸਮੇਤ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਵੀ ਮੌਜੂਦ ਸਨ।
ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਬਟਾਲਾ ਅੱਜ ਸੁਭਾਗ ਪ੍ਰਾਪਤ ਹੋਇਆ ਕਿ ਇੱਥੇ ਜਿਹੜਾ ਤਹਿਸੀਲ ਕੰਪਲੈਕਸ ਜਿਹੜਾ ਬਣਾਇਆ, ਉਹ ਉਹਦਾ ਉਦਘਾਟਨ ਕਰਨ ਦਾ। ਇੱਕੋ ਛੱਤ ਥੱਲੇ ਬਹੁਤ ਸਾਰੇ ਦਫ਼ਤਰ ਇੱਥੇ ਆ ਗਏ ਨੇ, ਜਿਹਦੇ ਵਿੱਚ ਤਹਿਸੀਲਦਾਰ ਆਫਿਸ, ਐਸਡੀਐਮ ਆਫਿਸ, ਤਹਿਸੀਲਦਾਰ ਦੀ ਕੋਰਟ, ਐਸਡੀਐਮ ਕੋਰਟ, ਪਟਵਾਰੀ, ਪਟਵਾਰਖਾਨੇ ਦੇ ਸਾਰੇ ਜਿੰਨੇ ਵੀ ਮੁਲਾਜ਼ਮ, ਕਾਨੂੰਗੋ, ਇਸ ਤੋਂ ਇਲਾਵਾ ਫਰਦ ਕੇਂਦਰ, ਸੇਵਾ ਕੇਂਦਰ, ਸਾਰੇ ਇੱਕੋ ਛੱਤ ਥੱਲੇ ਆ ਗਏ। ਤੇ ਨਾਲ ਹੀ ਪੁਲ- ਜਿਹੜਾ ਇਸ ਕੰਪਲੈਕਸ ਦੇ ਬਿਲਕੁਲ ਨਾਲ ਹੀ ਕੋਰਟ ਹੈ ਤੇ ਹੋਰ ਜਿਹੜੀਆਂ ਲੀਗਲ ਕੰਮਾਂ ਕਾਰਾਂ ਲਈ ਜਿੱਥੇ ਲੋਕ ਜ਼ਿਆਦਾ ਆਉਂਦੇ ਨੇ। ਪਹਿਲਾਂ ਇਹ ਸ਼ਹਿਰ ਦੇ ਵਿਚਾਲੇ ਹੁੰਦਾ ਸੀ, ਵਿੱਚ ਹੁੰਦਾ ਸੀ, ਉੱਥੇ ਜਾ ਵੀ ਕਾਫੀ ਕੰਜਸਟਡ ਹੋ ਗਿਆ ਸੀਗਾ, ਬਹੁਤ ਟ੍ਰੈਫਿਕ ਵਗੈਰਾ ਜਾਮ ਹੁੰਦੀ ਸੀ, ਲੋਕਾਂ ਨੂੰ ਦਿੱਕਤਾਂ ਆਉਂਦੀਆਂ ਸੀ। ਸੋ ਬੜੀ ਸ਼ਾਨਦਾਰ ਬਿਲਡਿੰਗ ਅੱਜ ਉਦਘਾਟਨ ਹੋਇਆ। Ground floor, first floor, second floor, ਉਹਦੇ ਚ ਵੇਟਿੰਗ ਰੂਮ ਹੈ, ਉਹਦੇ ਵਿੱਚ ਬਾਥਰੂਮ ਨੇ ਔਰ ਲੋਕਾਂ ਦੀ ਸਹੂਲਤ ਲਈ ਸਭ ਕੁਝ ਇੱਥੇ ਅਵੇਲੇਬਲ ਹੈ। ਪੰਜ ਪੁਆਇੰਟ ਪੰਜ ਕਨਾਲ ਦੇ ਵਿੱਚ, ਸਾਢੇ ਪੰਜ ਕਨਾਲ ਦੇ ਵਿੱਚ ਇਹ ਜਗ੍ਹਾ ਬਣੀ ਹੈ। ਦਸ ਕਰੋੜ ਰੁਪਏ ਦੀ ਲਾਗਤ ਆਈ ਹੈ ਤੇ ਈਜ਼ੀ ਰਜਿਸਟਰੀ ਜਾਂ ਫਰਦਾਂ ਦੇ ਨਾਲ ਸੰਬੰਧਿਤ ਕੋਈ ਬਹੁਤ ਸਾਰੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਸਭ ਕੁਝ ਅਵੇਲੇਬਲ ਹੈ ਜੋ ਲੇਟੈਸਟ ਅਪਡੇਟਡ ਤਹਿਸੀਲ ਕੰਪਲੈਕਸ ਬਣੇ ਨੇ। ਤੇ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਤੇ ਇੱਥੇ ਬਹੁਤ ਸਾਰਾ ਮੇਲੇ ਲੱਗਦੇ ਨੇ ਔਰ ਉਹਨਾਂ ਦਾ ਗੁਰਪੁਰਬ ਵਾਲਾ ਮਹੀਨਾ ਚੱਲ ਰਿਹਾ ਤੇ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਇਸ ਮਹੀਨੇ 'ਚ ਬਟਾਲਾ ਸ਼ਹਿਰ ਦੇ ਇੱਕ ਬਹੁਤ ਚਿਰਾਂ ਤੋਂ ਚੱਲੀ ਆ ਰਹੀ ਜਿਹੜੀ ਮੰਗ ਹੈ ਉਹ ਪੂਰੀ ਹੋ ਰਹੀ ਹੈ। ਤੇ ਆਉਣ ਵਾਲੇ ਦਿਨਾਂ 'ਚ ਬਟਾਲਾ ਸ਼ਹਿਰ ਦੀ ਤਰੱਕੀ ਵਾਸਤੇ, ਕਿਉਂਕਿ ਇੰਡਸਟਰੀਅਲ ਸਿਟੀ ਬਟਾਲਾ ਕਿਸੇ ਵੇਲੇ ਬਹੁਤ ਇੰਡਸਟਰੀ 'ਚ ਨਾਮ ਹੁੰਦਾ ਸੀ, ਪਰ ਬਾਅਦ ਦੇ ਵਿੱਚ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਸ਼ਹਿਰ ਜਿਹੜਾ ਉਜਾੜ ਵੱਲ ਨੂੰ ਤੁਰ ਪਿਆ ਸੀ। ਸੋ ਰੰਗਲੇ ਪੰਜਾਬ ਦੇ ਵਿੱਚ ਜਿਹੜੇ ਰੰਗ ਭਰ ਰਹੇ ਆ, ਬਟਾਲੇ ਦਾ ਰੰਗ ਵੀ ਉਹਦੇ ਵਿੱਚ ਇੱਕ ਬੜਾ ਖੂਬਸੂਰਤ ਰੰਗ ਹੈ। ਤੇ ਆਲੇ ਦੁਆਲੇ ਦੀਆਂ ਤਿੰਨ ਚਾਰ ਕਨਸਟੀਚੁਐਂਸੀਆਂ, ਖਾਸ ਤੌਰ ਤੇ ਫਤਿਹਗੜ੍ਹ, ਚੂੜੀਆਂ, ਕਾਦੀਆਂ, ਸ਼੍ਰੀ ਹਰਗੋਬਿੰਦ ਸਾਹਿਬ ਸਾਹਿਬ, ਦੋ ਤਿੰਨ ਹੋਰ ਕਨਸਟੀਚੁਐਂਸੀਆਂ ਦੇ ਜਿਹੜੇ ਲੋਕ ਨੇ ਉਹ ਇੱਥੇ ਤਹਿਸੀਲ ਦੇ ਵਿੱਚ ਇੱਥੇ ਬਟਾਲੇ ਆਉਂਦੇ ਆ ਤੇ ਉਹਨਾਂ ਨੂੰ ਕਾਫੀ ਸਹੂਲਤ ਹੋਊਗੀ। ਅਸੀਂ ਇਸ ਤੋਂ ਪਹਿਲਾਂ ਜਗਰਾਉਂ, ਦਿੜਬਾ, ਚੀਮਾ ਸਬ ਤਹਿਸੀਲ ਹੈ, ਹੋਰ ਬਹੁਤ ਸਾਰੀਆਂ ਤਹਿਸੀਲਾਂ ਤੇ ਸਬ ਤਹਿਸੀਲਾਂ ਦਾ ਉਦਘਾਟਨ ਕਰ ਚੁੱਕੇ ਹਾਂ। ਈਜ਼ੀ ਰਜਿਸਟਰੀ ਦਾ ਹੋ ਗਿਆ, ਭ੍ਰਿਸ਼ਟਾਚਾਰ ਤਹਿਸੀਲਾਂ ਚੋਂ ਖਤਮ ਹੋ ਜੇ। ਪਹਿਲਾਂ ਤਹਿਸੀਲ 'ਚ ਜਾਣ ਵੇਲੇ ਲੋਕਾਂ ਨੂੰ ਚਿੰਤਾ ਹੀ ਹੋਣ ਲੱਗ ਜਾਂਦੀ ਸੀ ਵੀ ਪਤਾ ਨਹੀਂ ਕੱਲ ਨੂੰ ਜਾਣਾ ਹੈ, ਉਸ ਬਿਲਡਿੰਗ ਦੇ ਵਿੱਚੋਂ ਸਹੀ ਸਲਾਮਤ ਮੁੜਾਂਗੇ, ਨਿੰਬੂ ਵਾਂਗੂ ਨਿਚੋੜ ਲੈਂਦੇ ਸੀ। ਤੂੰ ਇਹਦੇ ਕੋਲੇ ਜਾ, ਉਹ ਉਹਦੇ ਕੋਲੇ ਜਾ, ਤੂੰ ਉਧਰ ਦਫ਼ਤਰ 'ਚ ਜਾ, ਉਧਰੋਂ ਆ ਕੇ ਇੱਧਰ ਆ ਕੇ ਤਾਂ ਉਧਰ ਜਾ। ਉਹ ਗੇੜਿਆਂ ਦੇ ਵਿੱਚ ਹੀ ਬੜਾ ਟਾਈਮ ਬਰਬਾਦ, ਖੱਜਲ ਖੁਆਰੀ ਹੁੰਦੀ ਸੀ। ਹੁਣ ਉਹ ਇੱਥੇ ਆਉਣਗੇ ਜਦੋਂ ਤਾਂ ਸਾਰਾ ਕੁਝ ਇੱਕੋ ਛੱਤ ਥੱਲੇ ਹੈ। ਤੇ ਡਿਪਟੀ ਕਮਿਸ਼ਨਰਸ, ਏਡੀਸੀ ਜਾਂ ਐਸਡੀਐਮ ਸਾਹਿਬ ਨੂੰ ਸਾਰਿਆਂ ਨੂੰ ਹਦਾਇਤਾਂ ਨੇ ਕਿ ਇੱਥੇ ਜਿਹੜਾ ਬੰਦਾ ਆ ਗਿਆ ਉਹਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਉਹ ਵਧੀਆ ਮੂਡ 'ਚ ਇੱਥੇ ਐਂਟਰ ਕਰੇ ਤਾਂ ਵਧੀਆ ਮੂਡ 'ਚ ਇੱਥੋਂ ਜਾਵੇ। ਤਾਂ ਇਹ ਪ੍ਰਬੰਧ ਜਿਹੜੇ ਨੇ ਉਹ ਸਰਕਾਰਾਂ ਦੇ ਫਰਜ਼ ਬਣਦਾ ਤੇ ਅਸੀਂ ਇਹ ਫਰਜ਼ ਨਿਭਾ ਰਹੇ ਹਾਂ। ਤੇ ਅੱਜ ਮੈਂ ਸ਼ੈਰੀ ਕਲਸੀ ਸਾਡੇ ਜਿਹੜੇ ਪਾਰਟੀ ਦੇ ਲੀਡਰ ਵੀ ਨੇ ਤੇ ਨਾਲ ਇਸ ਬਟਾਲਾ ਵਿਧਾਨ ਸਭਾ ਕੰਸਟੀਚੁਐਂਸੀ ਨੂੰ ਰਿਪਰੈਜ਼ੈਂਟ ਕਰਦੇ ਆ, ਇਹਨਾਂ ਨੇ ਜੋ ਮੰਗ ਰੱਖੀ ਸੀ ਉਹਨੂੰ ਪੂਰਾ ਕੀਤਾ ਗਿਆ ਤੇ ਹੋਰ ਵੀ ਮੰਗਾਂ ਨੇ।
ਔਰ ਮੰਗਾਂ ਜਿਹੜੀਆਂ ਨੇ ਅੱਗੇ ਹੋਰ ਵਧਣ ਦੀਆਂ ਮੰਗਾਂ ਨੇ, ਤਾਂ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀਆਂ ਕੀਤੀਆਂ ਜਾਣਗੀਆਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਜੀ ਉਹਦੇ ਬਾਰੇ ਵਿਚਾਰ ਵਟਾਂਦਰੇ ਸਾਰੇ ਹੋ ਰਹੇ ਨੇ। ਜ਼ਿਲ੍ਹੇ ਬਣਾਉਣ ਦਾ ਵੀ ਮੈਨੂੰ ਵਕੀਲ ਸਾਹਿਬਾਨ ਵੀ ਇੱਥੇ ਖੜੇ ਨੇ, ਉਹਨਾਂ ਨੇ ਵੀ ਗੱਲ ਕਹੀ ਹੈ। ਜਿੰਨੇ ਪੰਚ ਸਰਪੰਚ ਜਾਂ ਕੌਂਸਲਰ ਨੇ ਉਹਨਾਂ ਨੇ ਵੀ ਇਹ ਗੱਲ ਕਹੀ। ਤੇ ਫਿਰ ਪੁਲਿਸ ਲਾਈਨ ਜਿਹੜੀ ਹੈ, ਤੁਸੀਂ ਜਿਵੇਂ ਕਹਿੰਦੇ ਹੋ ਕਿ ਅੰਦਰ, ਉਹਨੂੰ ਵੀ, ਕਿਉਂਕਿ ਸਾਰੇ ਕੰਮ ਕੋਰਿਲੇਟਡ ਹੀ ਨੇ, ਸਾਰੇ ਤਹਿਸੀਲ ਨਾਲ ਜੁੜੇ ਹੋਏ ਨੇ ਸਾਰੇ। ਸੋ ਜੇ ਕੋਈ ਬੰਦਾ ਆਵੇ, ਉਹਨੂੰ ਇੱਧਰ ਉੱਧਰ ਜਾਂ ਉਹਦਾ ਟਾਈਮ ਦੀ ਖੱਜਲ ਖੁਆਰੀ ਨਾ ਹੋਵੇ, ਇਸ ਗੱਲ ਲਈ ਸਰਕਾਰ ਵਚਨਬੱਧ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਵਾਰ ਬਟਾਲੇ 'ਚ ਮੈਨੂੰ ਆਉਣਾ ਪੈਣਾ। ਦੇਖੋ, ਪੰਜਾਬ ਯੂਨੀਵਰਸਿਟੀ ਜਿਹੜੀ ਹੈ ਪੰਜਾਬ ਦੀ ਲੈਗੇਸੀ ਹੈ, ਮੈਂ ਬਹੁਤ ਵਾਰੀ ਬੋਲ ਚੁੱਕਿਆ, ਪੰਜਾਬ ਦਾ ਵਿਰਸਾ ਹੈ। ਉਹ ਜਦੋਂ ਲਾਹੌਰ ਹੁੰਦੀ ਸੀ ਯੂਨੀਵਰਸਿਟੀ, ਤਾਂ ਫਿਰ ਜਦੋਂ ਸ਼ਿਫਟਿੰਗ ਹੋਈ ਪਾਰਟੀਸ਼ਨ ਤੋਂ ਬਾਅਦ, ਤਾਂ ਪਹਿਲਾਂ ਹੁਸ਼ਿਆਰਪੁਰ ਆਈ, ਫਿਰ ਉਸ ਤੋਂ ਬਾਅਦ ਚੰਡੀਗੜ੍ਹ। ਉਹਦੀ ਫੰਡਿੰਗ ਜਿਹੜੀ ਹੈ ਪੰਜਾਬ ਗਵਰਨਮੈਂਟ ਕਰਦੀ ਹੈ। ਹੋਸਟਲ ਦਾ ਖਰਚਾ ਜਾਂ ਕੋਈ ਹੋਰ ਜਿੰਨੇ ਵੀ ਅਕੈਡਮਿਕ ਖਰਚੇ ਨੇ, ਉਹ ਸਾਰੇ ਪੰਜਾਬ ਗਵਰਨਮੈਂਟ। ਤਾਂ ਇਹ ਜਿਹੜਾ ਇਲੀਗਲ ਤਰੀਕੇ ਨਾਲ ਸੈਂਟਰ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਜਾਂ ਸਿੰਡੀਕੇਟ ਦੇ ਵਿੱਚ ਵੜਨਾ ਚਾਹੁੰਦੇ ਸੀ, ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਦੋ ਵਾਰੀ ਹੋਰ ਇੱਕ ਦੋ ਹੋਰ ਤਰੀਕਿਆਂ ਨਾਲ ਵੀ ਕੀਤੀ ਹੈ ਟਰਾਈ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ, ਜਿਵੇਂ ਕਿ ਕਿ ਸਾਡੇ ਕੁਝ ਹਰਿਆਣਾ ਦੇ ਨਾਲ ਲੱਗਦੇ ਜ਼ਿਲ੍ਹੇ ਜਿਹੜੇ ਨੇ, ਯਮੁਨਾ ਨਗਰ, ਪੰਚਕੂਲਾ, ਅੰਬਾਲਾ ਜਾਂ ਸਹਾਰਨਪੁਰ, ਵੀ ਉਹ ਉਹਨਾਂ ਦੇ ਜਿਹੜੇ ਕਾਲਜ ਨੇ ਉਹ ਸਾਡੇ ਯੂਨੀਵਰਸਿਟੀ ਨਾਲ ਜੋੜ ਦਿਓ ਤੁਸੀਂ। ਪਰ ਉਹ ਅਸੀਂ ਇਹ ਮੰਗ ਜਿਹੜੀ ਹੈ, ਜਦੋਂ ਮੈਂ ਮੀਟਿੰਗ ਦੇ ਵਿੱਚ ਗਿਆ ਸੀ, ਮੈਂ ਬਿਲਕੁਲ ਕੋਰਾ ਇਨਕਾਰ ਕਰਤਾ ਸੀ। ਮੈਂ ਕਿਹਾ ਵੀ ਆਲਰੇਡੀ ਇੱਕ ਸੌ ਸੱਤਰ ਤੋਂ ਉੱਪਰ ਕਾਲਜ ਜਿਹੜੇ ਐਫੀਲੀਏਟਡ ਨੇ ਇਸ ਯੂਨੀਵਰਸਿਟੀ ਨਾਲ, ਤੇ ਅਸੀਂ ਉਹਨਾਂ ਕਾਲਜਾਂ ਨੂੰ ਹੀ ਵਧੀਆ ਤਰੀਕੇ ਨਾਲ ਚਲਾਉਣਾ ਹੈ। ਤੇ ਆਪ ਹੀ ਹਰਿਆਣਾ ਨਿਕਲਿਆ ਸੀ ਪਹਿਲਾਂ ਇਹ ਕਹਿ ਕੇ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੀ ਆਪਣੇ ਕਾਲਜਾਂ ਦੀ ਐਫੀਲੀਏਸ਼ਨ ਵਾਪਸ ਲੈਂਦੇ ਹਾਂ। ਉਹਨੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ, ਤੁਸੀਂ ਆਪਣੀ ਕੋਈ ਯੂਨੀਵਰਸਿਟੀ ਹੋਰ ਬਣਾ ਲਓ। ਪਰ ਉਹ ਸੈਨੇਟ ਦੇ ਵਿੱਚ ਵੜਨਾ ਚਾਹੁੰਦੇ ਸੀ ਅਸਲ 'ਚ, ਕਿਉਂਕਿ ਉਹਨਾਂ ਦੇ ਗ੍ਰੈਜੂਏਟਸ ਹੁਣ ਹੈ ਨਹੀਂਗੇ, ਤੇ ਪੰਜਾਬ ਤੋਂ ਗ੍ਰੈਜੂਏਟਸ ਜਿਹੜੇ ਨੇ ਉਹ ਸੈਨੇਟ ਦੇ ਮੈਂਬਰ ਨੇ, ਸਿੰਡੀਕੇਟ 'ਚ ਹੈਗੇ ਨੇ। ਤਾਂ ਉਹ ਪੰਜਾਬ ਨਾਲ ਰਿਲੇਟਡ ਬੀਜੇਪੀ ਜਿਹੜੀ ਹੈ ਪੰਜਾਬ ਨਾਲ ਰਿਲੇਟਡ ਕੋਈ ਵੀ ਚੀਜ਼ ਹੋਵੇ ਉਹਦੇ ਤੇ ਡਾਕਾ ਮਾਰਨਾ ਚਾਹੁੰਦੀ ਹੈ, ਹਥਿਆਉਣਾ ਚਾਹੁੰਦੀ ਹੈ, ਭਾਵੇਂ ਬੀਬੀਐਮਬੀ ਦਾ ਮੁੱਦਾ। ਈਵਨ ਪੰਜਾਬ ਦੀਆਂ ਝਾਕੀਆਂ ਬਾਰੇ ਵੀ ਇਹ ਕਹਿਣ ਲੱਗ ਜਾਂਦੇ ਕਿ ਛੱਬੀ ਜਨਵਰੀ ਨੂੰ ਜਾਂ ਪੰਦਰਾਂ ਅਗਸਤ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਜਾਊ। ਪੰਜਾਬ ਤੋਂ ਬਿਨਾਂ ਤੁਸੀਂ ਕਿਵੇਂ ਤੁਸੀਂ ਗਣਤੰਤਰ ਦਿਵਸ ਜਾਂ ਆਜ਼ਾਦੀ ਦਿਵਸ ਮਨਾ ਲਓਗੇ ਪੰਜਾਬ ਦੀ ਗੈਰ ਹਾਜ਼ਰੀ 'ਚ, ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਹੋਣ?
ਸੋ ਇਸ ਕਰਕੇ ਲੜਾਈ ਸਾਡੀ ਭਾਵੇਂ ਉਹ ਬਿਜਲੀ ਬੋਰਡ ਨਾਲ ਸੰਬੰਧਿਤ ਹੈ, ਭਾਵੇਂ ਭਾਖੜਾ ਬੋਰਡ ਨਾਲ ਸੰਬੰਧਿਤ ਹੈ, ਭਾਵੇਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ, ਐਜੂਕੇਸ਼ਨ ਨਾਲ ਸੰਬੰਧਿਤ ਹੈ, ਜਿੰਨਾ ਵੀ ਪੱਖ ਪੰਜਾਬ ਸਰਕਾਰ ਵੱਲੋਂ ਉਹਨਾਂ ਕੋਲ ਰੱਖਿਆ ਜਾਊਗਾ। ਔਰ ਜੇ ਤਾਂ ਉਹ ਲੀਗਲੀ, ਕਿਉਂਕਿ ਸਹੀ ਆ ਅਸੀਂ, ਜੇ ਤਾਂ ਉਹ ਇਦਾਂ ਮੰਨਦੇ ਨੇ ਠੀਕ ਹੈ, ਨਹੀਂ ਤਾਂ ਕੋਈ ਹੋਰ ਤਰੀਕੇ ਅਪਣਾਉਣੇ ਪੈਣਗੇ, ਪਰ ਪੰਜਾਬ ਆਪਣੇ ਹੱਕ ਕਦੇ ਨਹੀਂ ਛੱਡੂਗਾ। ਔਰ ਕੁਝ ਵਿਰੋਧੀ ਪਾਰਟੀਆਂ ਜਾਂ ਕੋਈ ਕੂੜ ਪ੍ਰਚਾਰ ਕਰਨ ਵਾਲੇ ਪਤਾ ਨਹੀਂ ਮਿਲ ਗਏ ਜੀ, ਇਕੱਠੇ ਹੋ ਗਏ, ਸਾਡਾ ਕੋਈ ਇਹਦੇ ਨਾਲ। ਪੰਜਾਬ ਯੂਨੀਵਰਸਿਟੀ ਚੋਂ ਸਾਡੇ ਐਮਐਲਏ ਤੇ ਮਿਨਿਸਟਰ ਤੇ ਸਾਡੇ ਐਮਪੀ ਨੇ, ਮੀਤ ਹੇਅਰ, ਮਾਲਵਿੰਦਰ ਕੰਗ, ਉਹ ਪੰਜਾਬ ਯੂਨੀਵਰਸਿਟੀ ਚ ਪੜ੍ਹੇ ਹੋਏ ਨੇ। ਸਾਡੇ ਕਈ ਐਮਐਲਏ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ। ਤੇ ਸਾਡਾ ਤਾਂ ਆਪ ਪਾਰਟੀ ਦਾ ਹੀ ਐਲੂਮਨੀ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ। ਜੀ ਜੀ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਉਹ ਮਨਾ ਰਹੇ ਆ, ਬੜੇ ਜਿਹੜਾ ਸਰਕਾਰ ਨੇ ਪ੍ਰਬੰਧ ਕਰਕੇ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂ ਸਾਹਿਬ ਜਿੱਥੇ ਜਿੱਥੇ ਗਏ, ਉਹ ਅਸੀਂ ਸਿੱਖ ਵਿਦਵਾਨਾਂ ਤੋਂ, ਸਿੱਖ ਪ੍ਰੋਫੈਸਰ ਸਾਹਿਬਾਨ ਤੋਂ, ਸੰਤਾਂ ਮਹਾਂਪੁਰਸ਼ਾਂ ਤੋਂ ਸਾਰਾ ਕੁਝ ਡਿਟੇਲ ਦੇ ਵਿੱਚ ਅਸੀਂ ਉਹ ਲੈ ਲਏ ਨੇ ਨਕਸ਼ੇ ਸਾਰੇ। ਉਹਨਾਂ ਪਿੰਡਾਂ ਦੇ ਵਿੱਚ ਆਲਰੇਡੀ ਗ੍ਰਾਂਟਾਂ ਵੀ ਚਲੀਆਂ ਗਈਆਂ ਨੇ। ਬਹੁਤ ਸਾਰੇ ਪਿੰਡਾਂ ਨੂੰ ਅਸੀਂ ਪੰਜਾਹ ਪੰਜਾਹ ਲੱਖ ਰੁਪਏ ਦੀ ਪਰ ਪਿੰਡ ਹੋਰ ਵੀ ਗ੍ਰਾਂਟਾਂ ਦੇਵਾਂਗੇ, ਕੁਝ ਵੀ ਪੰਚਾਇਤਾਂ ਨੂੰ ਦੇਵਾਂਗੇ, ਉਹ ਕੁਝ ਵੀ ਵਿਕਾਸ ਦੇ ਕੰਮ ਕਰਾ ਲੈਣ। ਲਗਭਗ ਸੱਤਰ ਕਰੋੜ ਦੇ ਨੇੜੇ ਤੇੜੇ ਗ੍ਰਾਂਟਾਂ ਜਿਹੜੀਆਂ ਨੇ, ਇੱਕ ਸੌ ਚਾਲੀ ਇੱਕ ਸੌ ਬਿਆਲੀ ਦੇ ਨੇੜੇ ਤੇੜੇ ਕਸਬੇ ਤੇ ਪਿੰਡ ਪੈਂਦੇ ਨੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਤੇ ਉੱਥੇ ਅਲੌਕਿਕ ਕੀਰਤਨ ਵੀ ਹੋਣਗੇ, ਲਾਈਟ ਐਂਡ ਸਾਊਂਡ ਸ਼ੋਅ ਵੀ ਬਟਾਲੇ ਦੇ ਵਿੱਚ ਵੀ ਅੱਜ ਹੈਗਾ ਸ਼ਾਮ ਨੂੰ, ਤੇ ਇਸ ਤੋਂ ਪਹਿਲਾਂ ਸ਼ੁਰੂ ਹੋ ਚੁੱਕੇ ਨੇ। ਸ਼੍ਰੀਨਗਰ ਤੋਂ ਅਠਾਰਾਂ ਤਰੀਕ ਨੂੰ ਅਸੀਂ ਜਾਵਾਂਗੇ। ਸ਼੍ਰੀਨਗਰ ਤੋਂ ਕਸ਼ਮੀਰੀ ਪੰਡਤਾਂ ਦੇ ਇੱਕ ਪੂਰੇ ਜਥੇ ਸਮੇਤ ਉੱਥੋਂ ਯਾਤਰਾ ਸ਼ੁਰੂ ਹੋਊਗੀ। ਮਾਲਵੇ ਚੋਂ ਦੋ ਯਾਤਰਾਵਾਂ ਹੋਣਗੀਆਂ ਤੇ ਨਾਲ ਮਾਝੇ ਚੋਂ, ਦੁਆਬੇ ਚੋਂ, ਤੇ ਉਹ ਤੇਈ, ਚੌਵੀ, ਪੱਚੀ ਦਾ ਬਹੁਤ ਵੱਡਾ ਇੱਕ ਇਤਿਹਾਸਕ ਇਕੱਠ ਜਿਹੜਾ ਉਹ ਅਨੰਦਪੁਰ ਸਾਹਿਬ ਵਿਖੇ ਹੋਊਗਾ। ਤੇਈ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਤੇ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਹੋਣਗੇ, ਪੱਚੀ ਤਰੀਕ ਨੂੰ ਭੋਗ ਪੈਣਗੇ, ਚੌਵੀ ਤਰੀਕ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰਲੇ ਹੋ ਕੇ ਅਸੀਂ ਅਨੰਦਪੁਰ ਸਾਹਿਬ ਵਿਖੇ ਕਰ ਰਹੇ ਹਾਂ, ਜਿਹਦੇ ਵਿੱਚ ਕਾਫੀ ਇਤਿਹਾਸਕ ਫੈਸਲੇ ਲਏ ਜਾਣਗੇ।
ਬਿਲਕੁਲ ਜੀ, ਇਹ ਬਟਾਲੇ ਦੀ ਡਿਮਾਂਡ ਸੀ ਬੜੀ, ਕਿਉਂਕਿ ਜਿੱਥੇ ਪੁਰਾਣੀ ਤਹਿਸੀਲ ਸੀ ਹਮੇਸ਼ਾ ਉੱਥੇ ਰਸ਼, ਕੰਜਸਟਡ ਏਰੀਆ ਸੀ, ਸਾਡੇ ਲੋਕਾਂ ਨੂੰ ਲੰਘਣ ਆਉਣ ਦੀ ਬੜੀ ਦਿੱਕਤ ਹੁੰਦੀ ਸੀ। ਅੱਜ ਉਹ ਟ੍ਰੈਫਿਕ ਤੋਂ ਜਿਹੜੀ ਨਿਜਾਤ ਪਾਉਂਦਿਆਂ ਹੋਇਆਂ, ਕਿਉਂਕਿ ਮੈਂ ਇਹੋ ਬੇਨਤੀ ਕੀਤੀ ਸੀ ਆਪਣੇ ਲੋਕਾਂ ਨੂੰ ਜਦੋਂ ਬਾਈ ਦੇ ਵਿੱਚ ਆਪਾਂ ਵੋਟਾਂ ਮੰਗਣ ਜਾਂਦੇ ਸਾਂ, ਮੈਂ ਕਿਹਾ ਜੇ ਕੰਮ ਕਰਾਂਗੇ ਤੇ ਵੋਟ ਪਾਇਓ, ਨਾ ਤੇ ਨਾ ਵੋਟ ਪਾਇਓ। ਪਰ ਅੱਜ ਉਹਨਾਂ ਨੇ ਯਕੀਨ ਕੀਤਾ ਉਦੋਂ, ਔਰ ਅੱਜ ਉਹਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਦੇਖਣ ਨੂੰ ਮਿਲ ਰਿਹਾ। ਅੱਜ ਨਵਾਂ ਤਹਿਸੀਲ ਕੰਪਲੈਕਸ ਜਿਹੜਾ ਉਹ ਕਰਾਊਡ ਏਰੀਏ ਦੇ ਵਿੱਚੋਂ ਕੱਢ ਕੇ ਇੱਕ ਸੈਪਰੇਟ ਏਰੀਏ ਦੇ, ਅਲੱਗ ਏਰੀਏ ਦੇ ਵਿੱਚ ਆਪਾਂ ਕਰ ਦਿੱਤਾ, ਤਾਂ ਜੋ ਕਿ ਲੋਕਾਂ ਸਾਡਿਆਂ ਨੂੰ ਸੁੱਖ ਸਹੂਲਤਾਂ ਜਿਹੜੀਆਂ ਨੇ ਉਹਨਾਂ ਨੂੰ ਮਿਲ ਸਕਣ। ਇਹਦੇ ਨਾਲ ਨਾਲ ਇੱਕੋ ਦਫ਼ਤਰ ਦੇ ਵਿੱਚ ਜਿਹੜੀਆਂ ਤਹਿਸੀਲਦਾਰ, ਪਟਵਾਰੀ, ਗਰਦੌਰ, ਕਮਿਸ਼ਨਰ ਸਾਹਿਬ, ਐਸਡੀਐਮ ਸਾਹਿਬ, ਸੋ ਸਾਰੇ ਜਿਹੜੇ ਦਫ਼ਤਰ ਇੱਕੋ ਛੱਤ ਥੱਲੇ ਦੇ ਦਿੱਤੇ ਨੇ। ਇਹਦੇ ਨਾਲ ਸਾਡੇ ਲੋਕਾਂ ਦੀ ਜਿਹੜੀ ਖੱਜਲ ਖਰਾਬੀ ਸੀ, ਕਦੀ ਕਿਸੇ ਨੂੰ ਕਿਸੇ ਦਫ਼ਤਰ ਜਾਣਾ ਪੈਂਦਾ ਸੀ, ਕਦੀ ਕਿਸੇ ਨੂੰ ਕਈ ਸੜਕਾਂ ਪਾਰ ਕਰਨੀਆਂ ਪੈਂਦੀਆਂ ਸੀ, ਅੱਜ ਉਹ ਸਿਰਫ ਇੱਕ ਦਰਵਾਜ਼ੇ ਦੀ ਐਂਟਰੀ ਕਰਨਗੇ ਤੇ ਇੱਕੋ ਛੱਤ ਥੱਲੇ ਜਿਹੜੀਆਂ ਸੁਵਿਧਾਵਾਂ ਲੈਣਗੇ ਜੀ।
ਐਮਐਲਏ ਸਾਹਿਬ, ਇਹ ਤੇ ਮੰਗ ਪੂਰੀ ਹੋ ਗਈ ਜੀ, ਜ਼ਿਲ੍ਹੇ ਦੀ ਮੰਗ ਬੜੀ ਦੇਰ ਦੀ ਉੱਠੀ ਚਲੀ ਆ ਰਹੀ ਬਟਾਲੇ ਨੂੰ ਬਣਾ।
ਇਹ ਹਾਲੇ ਵੇਟ ਕਰ ਲਓ, ਪਹਿਲਾਂ ਪਹਿਲਾ ਸਮਾਨ ਤੇ ਸਾਂਭ ਲਈਏ। ਸੋ ਕਹਿਣ ਦਾ ਭਾਵ ਦੇਖੋ, ਇੱਕ ਗੱਲ ਤੇ ਕਲੀਅਰ ਹੈ ਵੀ ਬਟਾਲਾ ਸਾਡਾ ਪਛੜਿਆ ਸੀ, ਕਿਉਂਕਿ ਇਹਨਾਂ ਗਲੀਆਂ 'ਚ ਹੀ ਖੇਡ ਕੇ ਆਪਾਂ ਵੱਡੇ ਹੋਏ, ਇਹਨਾਂ ਗਲੀਆਂ ਦੇ ਵਿੱਚ ਹੀ ਆਪਾਂ ਦੇਖਿਆ ਸਾਰਾ, ਕਿਉਂਕਿ ਜਿੰਨੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ ਉਹਨਾਂ ਨੇ ਬਟਾਲੇ ਬਾਰੇ ਕੁਝ ਨਹੀਂ ਸੋਚਿਆ। ਸਿਰਫ ਤੇ ਸਿਰਫ ਹੋ ਸਕਦਾ ਉਹਨਾਂ ਨੇ ਆਪਣਾ ਵਿਕਾਸ ਕੀਤਾ ਹੋਵੇ, ਪਰ ਇਸ ਵਾਰ ਪਹਿਲੀ ਵਾਰੀ ਹੋ ਰਿਹਾ ਬਟਾਲੇ ਦੀ ਦਿਨ ਪ੍ਰਤੀ ਦਿਨ ਤੁਸੀਂ ਦੇਖ ਰਹੇ ਹੋ ਉਹਦੀ ਡਿਵੈਲਪਮੈਂਟ ਦੇ ਵਿੱਚ ਨਿਖਾਰ ਆ ਰਿਹਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਮੇਰੇ ਲੋਕ ਕਹਿ ਰਹੇ ਨੇ। ਸੋ ਜਦੋਂ ਲੋਕ ਬੋਲਣ ਲੱਗ ਪੈਣ ਤੇ ਫਿਰ ਆਪਣੇ ਆਪ ਹੀ ਸਮਝ ਲਓ ਵੀ ਆਪਾਂ ਕਾਮਯਾਬੀ ਵੱਲ ਜਾ ਰਹੇ ਹਾਂ। ਸੋ ਹਾਲੇ ਬਹੁਤ ਕੰਮ ਹੋਣ ਵਾਲੇ ਬਟਾਲੇ ਦੇ। ਹੁਣ ਇਸ ਤੋਂ ਅਗਲਾ ਕਨਸੈਪਟ ਸਾਡਾ ਕੀ ਹੈ, ਮੈਂ ਅੱਜ ਤੁਹਾਡੇ ਲਈ ਐਡਵਾਂਸ ਤੁਹਾਡੇ ਰੂਬਰੂ ਕਰਦੇ ਹਾਂ। ਸਾਡਾ ਐਸਐਸਪੀ ਦਫ਼ਤਰ, ਲੋਕਾਂ ਨੂੰ ਬੜੇ ਉਧਰਲੇ ਪਾਸੇ ਵੀ ਗੱਡੀਆਂ ਦੀ ਪ੍ਰੋਬਲਮ ਆਉਂਦੀ ਹੈ, ਨਹੀਂ ਲੱਗਦੀਆਂ, ਦਿੱਕਤਾਂ ਆਉਂਦੀਆਂ ਨੇ। ਉਹ ਵੀ ਕੋਸ਼ਿਸ਼ ਹੈ ਵੀ ਹੁਣ ਇਸ ਤੋਂ ਬਾਅਦ ਆਪਾਂ ਐਸਐਸਪੀ ਆਫਿਸ ਜਿਹੜਾ ਵਾ ਉਹ ਵੀ ਆਪਾਂ ਇੱਥੇ ਲੈ ਕੇ ਆਈਏ। ਸੋ ਸਟੈਪ ਬਾਏ ਸਟੈਪ ਕੰਮ ਕਰਾਂਗੇ। ਉਹ ਵੀ ਹੁਣ ਦਫ਼ਤਰ ਲਿਆਉਣਾ, ਇਹ ਜਿਹੜੀ ਲੈਂਡ ਆ ਪੰਚਾਇਤ ਦੀ ਆ, ਪੁਲਿਸ ਲਾਈਨ ਨਵੀਂ ਬਣਾਉਣੀ, ਕਾਰਨ ਕੀ ਹੈ ਸੁਰੱਖਿਆ ਫੋਰਸਾਂ ਨੂੰ, ਸੁਰੱਖਿਆ ਨੂੰ ਪ੍ਰਬੰਧਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਆਪਾਂ ਬਟਾਲੇ ਦੀ ਸੁਰੱਖਿਆ ਕਿਸ ਤਰ੍ਹਾਂ ਕਰ ਸਕਦੇ ਹਾਂ, ਜਿਹੜਾ ਤਾਂ ਮੇਰੇ ਵੱਲੋਂ ਐਫਰਟ ਹੈ ਪੂਰਾ ਉਹ ਮੈਂ ਕਰ ਰਿਹਾ, ਕਿਉਂਕਿ ਮੈਨੂੰ ਇਹ ਆ ਵੀ ਇੱਕ ਤਹਿਸੀਲ ਕੰਪਲੈਕਸ ਸਾਡਾ ਬਣ ਗਿਆ, ਉਸ ਤੋਂ ਬਾਅਦ ਐਸਐਸਪੀ ਆਫਿਸ ਇੱਥੇ ਬਣ ਜਾਵੇ, ਨਾਲ ਪੁਲਿਸ ਲਾਈਨ ਬਣ ਜਾਵੇ, ਤਾਂ ਜੋ ਕਿ ਸਾਡੀ ਫੋਰਸ ਜਿੰਨੀ ਵੀ ਆਵੇ ਉਹਨੂੰ ਰਹਿਣ ਬਹਿਣ ਦੀ ਕੋਈ ਦਿੱਕਤ ਨਾ ਹੋਵੇ, ਰਿਹਾਇਸ਼ ਦੀ ਕੋਈ ਦਿੱਕਤ ਨਾ ਹੋਵੇ।
ਐਮਐਲਏ ਸਾਹਿਬ, ਇਸ ਬਿਲਡਿੰਗ ਦਾ ਨੀਂਹ ਪੱਥਰ ਕਦੋਂ ਰੱਖਿਆ ਸੀਗਾ ਔਰ ਕਿੰਨੇ ਚਿਰ ਚ ਬਣ ਕੇ ਤਿਆਰ ਹੋਈ, ਲਾਗਤ ਕਿੰਨੀ ਆਈ?
ਬੱਸ ਸਟੈਂਡ ਦੀ ਪ੍ਰਪੋਜ਼ਲ ਹੈ ਜੀ? ਬੱਸ ਸਟੈਂਡ ਦੀ ਕੋਈ ਪ੍ਰਪੋਜ਼ਲ ਹੈ?
ਦੇਖੋ, ਇਹ ਤਕਰੀਬਨ ਸਾਢੇ ਗਿਆਰਾਂ ਬਾਰਾਂ ਕਰੋੜ ਦਾ ਪ੍ਰੋਜੈਕਟ ਸੀ ਇਹ ਵਾਲਾ, ਔਰ ਮੈਨੂੰ ਇਹ ਲੱਗਦਾ ਵੀ ਇਹ ਜਿਹੜਾ ਨੀਂਹ ਪੱਥਰ ਆ ਅੱਜ ਤੋਂ ਆਪਾਂ ਪੰਜ ਛੇ ਮਹੀਨੇ ਪਹਿਲਾਂ ਰੱਖਿਆ ਸੀ ਔਰ ਅੱਜ ਤੁਹਾਡੇ ਸਾਹਮਣੇ ਬਤੌਰ ਬਣ ਕੇ ਤਿਆਰ ਆ। ਸੋ ਲੋਕ ਜਿਹੜੇ ਨੇ ਇਹਦਾ ਫਾਇਦਾ ਲੈਣ ਕਰਾਂਗੇ।
ਬੱਸ ਸਟੈਂਡ ਦੀ ਕੋਈ ਪ੍ਰਪੋਜ਼ਲ ਹੈ?
ਸਾਰੀਆਂ ਗੱਲਾਂ ਹੁਣੇ ਕਰ ਲੈਣੀਆਂ, ਕਰਦੇ ਆ, ਵੇਟ ਕਰ।
ਸੋ ਅੱਜ ਸ਼ਾਮ ਦਾ ਇੱਕ ਪ੍ਰੋਗਰਾਮ, ਉਹਦੇ ਬਾਰੇ ਕੋਈ ਸਰੋਤਾ ਦੱਸ ਦਿਓ।
ਹਾਂ, ਇੱਕ ਮੇਰੀ ਇੱਕ ਮੇਰੀ ਬੇਨਤੀ ਹੈ ਹੋਰ, ਇੱਕ ਮਿੰਟ, ਇੱਕ ਮੇਰੀ ਬੇਨਤੀ ਹੋ ਰਿਹਾ ਜੀ, ਆਪ ਜੀ ਦੇ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਅੱਜ ਇੱਕ ਜ਼ਿਲ੍ਹਾ ਪੱਧਰੀ ਦਾ ਪ੍ਰੋਗਰਾਮ ਆ ਜਿਹੜਾ ਲਾਈਟ ਐਂਡ ਸਾਊਂਡ ਦਾ, ਜਿਹੜੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਅਕੋਰਡਿੰਗ ਜਿਹੜਾ ਸਾਰਾ ਹੀ ਉਹ ਪ੍ਰੋਗਰਾਮ ਰੱਖਿਆ ਗਿਆ ਵਾ। ਔਰ ਮੈਂ ਬਟਾਲਾ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਵੀ ਇਹ ਜ਼ਿਲ੍ਹੇ ਦਾ ਪ੍ਰੋਗਰਾਮ ਸੀ, ਲੋਕਾਂ ਦੇ ਸਹਿਯੋਗ ਨਾਲ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਇਹ ਬਟਾਲੇ ਵਾਸੀਆਂ ਨੂੰ ਇਹ ਮੈਂ ਕਹਿ ਸਕਦਾ ਵੀ ਉਹਨਾਂ ਨੂੰ ਮਿਲਿਆ ਬਟਾਲੇ ਨੂੰ ਪ੍ਰੋਗਰਾਮ। ਮੈਂ ਇਹੋ ਕਹੂੰਗਾ ਵੀ ਸਾਰੇ ਆਪਣੇ ਜਿਹੜੇ ਬਟਾਲੇ ਦੇ ਲੋਕ ਨੇ, ਉਹ ਸ਼ਾਮ ਨੂੰ ਉੱਥੇ ਪਹੁੰਚ ਕੇ ਉਸ ਪ੍ਰੋਗਰਾਮ ਦਾ ਜ਼ਰੂਰ, ਜਿਹੜਾ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਆ, ਉਹਨਾਂ ਦੇ ਇਤਿਹਾਸ ਬਾਰੇ ਜ਼ਰੂਰ ਦੇਖਣ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਗਿਆ।